ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸਾਧ ਸੰਗਤ ਜੀ, ਅੱਜ ਆਪਾਂ ਵਿਚਾਰ ਮਰਨਾ ਸੱਚ ਹੈ, ਜਿਉਣਾ ਝੂਠ ਹੈ, ਉਸ ਦੇ ਵਿਚਾਰ ਕਰ ਰਹੇ ਹਾਂ। ਗੁਰੂ ਨਾਨਕ ਦੇਵ ਜੀ ਸਿਆਲਕੋਟ ਗਏ, ਨਾਲ ਮਰਦਾਨਾ ਜੀ ਵੀ ਸਨ। ਫਿਰ ਫਿਰ ਮਰਦਾਨੇ ਨੂੰ ਇੱਕ ਟਕਾ ਦਿੱਤਾ ਅਤੇ ਕਿਹਾ, ਜਾ ਭਾਈ, ਝੂਠ ਅਤੇ ਸੱਚ ਖਰੀਦ ਕੇ ਲਿਆ। ਮਰਦਾਨਾ ਬਹੁਤ ਹੱਟੀਆਂ ਤੇ ਫਿਰਿਆ, ਪਰ ਇਹ ਸੌਦਾ ਨਾ ਮਿਲਿਆ। ਉਸ ਤੋਂ ਬਾਅਦ ਉਹ ਮੂਲੇ ਖੱਤਰੀ ਦੀ ਹੱਟੀ ਤੇ ਗਿਆ। ਜਦ ਉਸ ਨੇ ਇੱਕ ਟਕਾ ਦਿੱਤਾ ਕਿ ਭਾਈ, ਮੈਨੂੰ ਸੱਚ ਤੇ ਝੂਠ ਦਾ ਸੌਦਾ ਚਾਹੀਦਾ ਹੈ, ਤਾਂ ਮੂਲੇ ਖੱਤਰੀ ਨੇ ਇੱਕ ਕਾਗਜ਼ ਤੇ ਲਿਖਤਾ ਕਿ ਭਾਈ, ਮਰਨਾ ਸੱਚ ਹੈ, ਜਿਉਣਾ ਝੂਠ ਹੈ। ਇੰਨਾ ਲਿਖ ਕੇ ਮਰਦਾਨੇ ਜੀ ਦੇ ਨਾਲ ਹੀ ਮੂਲਾ ਖੱਤਰੀ ਚਲਿਆ ਗਿਆ ਬਈ ਇਹ ਜਿਹੜਾ ਸੌਦਾ ਲਿਖਿਆ, ਇਹਨੂੰ ਖਰੀਦਣ ਵਾਲਾ ਹੈ ਕੌਣ, ਕੌਣ ਵਪਾਰੀ ਹੈ? ਮੂਲਾ ਕੋਲ ਆਇਆ ਤੇ ਸੌਦਾ ਖਰੀਦਣ ਵਾਲੇ ਵਪਾਰੀ ਨੂੰ ਜਦ ਉਹਨੇ ਦੇਖਿਆ ਅਤੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਨਿਹਾਲ ਹੋ ਗਿਆ ਅਤੇ ਗੁਰੂ ਨਾ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨਾਮ ਦਾ ਦਾਨ ਉਪਦੇਸ਼ ਦੇ ਕੇ ਗੁਰੂ ਜੀ ਨੇ ਆਪਣਾ ਸਿੱਖ ਬਣਾ ਲਿਆ। ਕਈ ਦਿਨ ਮੂਲਾ ਖੱਤਰੀ ਗੁਰੂ ਨਾਨਕ ਦੇਵ ਜੀ ਦੀ ਸੇਵਾ ਦੇ ਵਿੱਚ ਰਿਹਾ। ਇੱਕ ਦਿਨ ਮੂਲੇ ਖੱਤਰੀ ਨੇ ਬੇਨਤੀ ਕਰਕੇ ਆਗਿਆ ਲਈ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ, ਅਸੀਂ ਹੁਣ ਆਪਣੇ ਘਰੇ ਜਾਈਏ। ਤਾਂ ਗੁਰੂ ਜੀ ਨੇ ਕਿਹਾ, ਭਾਈ ਆ ਜਾਵੀਂ, ਭੁੱਲ ਨਾ ਜਾਈਂ। ਕੁਝ ਦਿਨਾਂ ਬਾਅਦ ਗੁਰੂ ਜੀ ਨੇ ਜਦ ਮਰਦਾਨੇ ਨੂੰ ਕਿਹਾ ਕਿ ਮੂਲੇ ਖੱਤਰੀ ਦੇ ਘਰੇ ਜਾ ਕੇ ਲਿਆਗੇ, ਮੂਲਾ ਖੱਤਰੀ ਆਇਆ ਨਹੀਂ ਹੈ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਸਿਆਲਕੋਟ ਆਏ ਤਾਂ ਘਰੇ ਆ ਕੇ ਆਵਾਜ਼ ਮਾਰੀ, ਤਾਂ ਮੂਲੇ ਖੱਤਰੀ ਦੇ ਘਰ ਵਾਲੀ ਨੇ ਵੇਖਿਆ ਕਿ ਉਹੀ ਸਾਧੂ ਆਇਆ ਹੈ, ਦੁਬਾਰਾ ਫੇਰ ਲੈ ਜਾਵੇਗਾ। ਉਹਨਾਂ ਨੇ ਵੇਖ ਕੇ ਗੁਰੂ ਨਾਨਕ ਦੇਵ ਜੀ ਨੂੰ ਕਹਿਤਾ ਕਿ ਘਰੇ ਹੈ ਨਹੀਂ। ਗੁਰੂ ਨਾਨਕ ਦੇਵ ਜੀ ਨੇ ਫੇਰ ਬਚਨ ਕਿਹਾ, ਭਾਈ ਮੂਲਾ ਖੱਤਰੀ ਘਰੇ ਹੈ? ਤਾਂ ਮਾਈ ਨੇ ਫੇਰ ਕਹਿਤਾ, ਹੈ ਨਹੀਂ। ਤਾਂ ਗੁਰੂ ਜੀ ਨੇ ਬਚਨ ਕੀਤਾ ਕਿ ਨਹੀਂ ਤਾਂ ਫਿਰ ਭਾਈ ਨਹੀਂ। ਗੁਰੂ ਜੀ ਬਚਨ ਕਰਕੇ ਵਾਪਸ ਮੁੜ ਗਏ। ਬਾਅਦ ਵਿੱਚ ਮੂਲੇ ਖੱਤਰੀ ਨੂੰ ਸੱਪ ਨੇ ਡੱਸ ਲਿਆ ਤੇ ਉਸ ਦੀ ਮੌਤ ਹੋ ਗਈ।
ਉਸ ਤੋਂ ਉਪਰੰਤ ਉਹ ਜੂਨੀਆਂ ਦੇ ਵਿੱਚ ਭਟਕਦਾ ਰਿਹਾ। ਫਿਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ਼ਿਕਾਰ ਖੇਡਦੇ ਖੇਡਦੇ ਜੰਗਲਾਂ ਵਿੱਚ ਗਏ। ਮੂਲਾ ਖੱਤਰੀ ਖਰਗੋਸ਼ ਦੀ ਜੂਨੀ ਵਿੱਚ ਫਿਰ ਰਿਹਾ ਸੀ। ਗੋਬਿੰਦ ਸਿੰਘ ਜੀ ਨੇ ਅੰਤਰ ਬਿਰਤੀ ਨਾਲ ਵੇਖਿਆ ਕਿ ਇਹ ਤਾਂ ਉਹੀ ਸਿੱਖ ਹੈ ਜੋ ਗੁਰੂ ਨਾਨਕ ਦੇਵ ਜੀ ਦੀ ਸੇਵਾ ਕਰਦਾ ਸੀ। ਗੁਰੂ ਜੀ ਨੇ ਆਪਣਾ ਸੇਵਕ ਜਾਣ ਕੇ ਇੱਕ ਤੀਰ ਨਾਲ ਮੁਕਤੀ ਕਰ ਦਿੱਤੀ ਅਤੇ ਫੇਰ ਮਰਨ ਜਨਮ ਕੱਟ ਦਿੱਤੇ ਤੇ ਮੁਕਤੀ ਕਰ ਦਿੱਤੀ, ਜੋ ਅੱਜ ਕੱਲ੍ਹ ਸ਼ਿਕਾਰ ਘਾਟ ਗੁਰਦੁਆਰਾ ਸਾਹਿਬ ਮਹਾਰਾਸ਼ਟਰ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।